ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਨੂੰ ਇੱਕ ਅਜਿਹਾ ਰਸਤਾ ਦਿਖਾਉਣ ਲੱਗਿਆਂਗੇ, ਪੁਲ ਦਿਖਾਉਣ ਲੱਗਿਆਂਗੇ, ਜਿਹੜਾ 2022 ਦੇ ਵਿੱਚ ਬਣ ਕੇ ਤਿਆਰ ਹੋਣਾ ਸੀ। ਤੁਸੀਂ ਚਾਹੇ ਇਹਨੂੰ ਸਰਕਾਰ ਦੀ ਅਣਗਹਿਲੀ ਕਹਿ ਲਓ ਜਾਂ ਸਰਕਾਰਾਂ ਦੀ ਅਣਦੇਖੀ ਕਹਿ ਲਓ, ਕੁਝ ਵੀ ਕਹਿ ਸਕਦੇ ਹੋਗੇ। ਤੇ ਇੱਕ ਗੱਲ ਹੋਰ, ਜਿਹੜਾ ਇਹ ਪੁਲ ਬਣਨ ਲੱਗਿਆ ਤਕਰੀਬਨ 2 ਕਰੋੜ ਰੁਪਏ ਦੇ ਆਸ-ਪਾਸ ਜਿਹੜਾ ਇਹ ਪੁਲ ਬਣਨ ਲੱਗਿਆ, ਔਰ ਇਹ ਬੋਰਡ ਵੀ ਇਹਦੇ ਬਕਾਇਦਾ ਤੌਰ ਤੇ ਲੱਗੇ ਹੋਏ ਨੇ, ਜਿਹਦਾ ਕੰਮ 2022 ਦੇ ਵਿੱਚ ਪੂਰਾ ਹੋਣਾ ਸੀ ਬਣ ਕੇ, ਤੇ ਇਹ ਹੁਣ ਬਣ 2025 ਦੇ ਵਿੱਚ ਰਹੇਗਾ। ਇਹਦਾ ਰੱਖ ਰਖਾਵ ਦਾ ਜਿਹੜਾ ਸਾਂਭ ਸੰਭਾਲ ਕਰਨੀ ਸੀਗੀ, ਉਹ 2022 ਤੋਂ ਲੈ ਕੇ 2027 ਤੱਕ ਕਰਨੀ ਸੀਗੀ, ਤੇ ਉਹਦੇ ਵੀ ਪੈਸੇ ਰੱਖੇ ਗਏ ਸੀ ਵੀ ਇਹਦੀ ਕੋਈ ਟੁੱਟ ਭੱਜ ਹੁੰਦੀ ਹੈ ਤਾਂ ਉਹਦੇ ਉੱਪਰ ਖਰਚੇ ਜਾਣਗੇ। ਪਰ ਇਹ ਪੁਲ ਦੀਆਂ ਤਸਵੀਰਾਂ ਨੇ, ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋਗੇ ਕਿ ਇਹ ਪੁਲ ਜਿਹੜਾ ਹੁਣ ਬਣ ਰਿਹਾ, ਹਜੇ ਵੀ ਇਹਦਾ ਕੰਮ ਅਧੂਰਾ ਹੈਗਾ। ਪੂਰੇ ਤਰੀਕੇ ਨਾਲ ਇਹ ਪੁਲ ਬੜੀ ਤੇਜ਼ੀ ਦੇ ਨਾਲ ਕਹਿੰਦੇ ਵੀ ਰਫ਼ਤਾਰ ਫੜਨੀ ਚਾਹੀਦੀ ਸੀ ਇਸ ਪੁਲ ਨੂੰ, ਪਰ ਉਹ ਗੱਲਬਾਤ ਕਿਤੇ ਨਜ਼ਰ ਨਹੀਂ ਆ ਰਹੀ ਹੈਗੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਕਿਹਾ ਸੀ ਕਿ ਉਹਨਾਂ ਨੇ ਕਿਸੇ ਦਿੜਬੇ ਹਲਕੇ ਦੇ ਵਿੱਚ ਐਮਪੀ ਰਹਿੰਦੇ ਹੋਏ ਪੁਲ ਬਣਾਇਆ ਸੀਗਾ। ਪੁਲ ਉਹਨਾਂ ਨੇ ਤਕਰੀਬਨ ਠੇਕਾ ਹੋਇਆ ਸੀ ਪੁਲ ਦਾ 2-2.5 ਕਰੋੜ ਰੁਪਏ ਦਾ, ਅਤੇ ਉਸ ਟਾਈਮ ਉਹਨਾਂ ਨੇ ਉਹ ਪੁਲ ਬਣਾਇਆ ਸੀਗਾ ਤਕਰੀਬਨ 60 ਤੋਂ ਲੈ ਕੇ 80 ਲੱਖ ਰੁਪਏ ਤੱਕ। ਉਹਨਾਂ ਦਾ ਇਹੀ ਕਹਿਣਾ ਸੀ ਕਿ ਜ਼ਿਆਦੇ ਠੇਕੇ ਹੋ ਜਾਂਦੇ ਨੇ ਪੁਲਾਂ ਦੇ ਅਤੇ ਪੈਸੇ ਖਾਧੇ ਜਾਂਦੇ ਨੇ ਵਿੱਚੋਂ, ਚਾਹੇ ਉਹ ਠੇਕੇਦਾਰ ਖਾ ਜੇ ਜਾਂ ਕੋਈ ਹੋਰ ਖਾ ਜੇ। ਤਾਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਹੁਣ ਵੀ ਜਿਹੜਾ ਇਹ ਪੁਲ 2 ਕਰੋੜ ਰੁਪਏ ਦੇ ਵਿੱਚ ਬਣ ਰਿਹਾ ਹੈਗਾ, ਇੱਕ ਛੋਟੀ ਜਿਹੀ ਸੜਕ ਦੇ ਉੱਪਰ ਪੁਲ ਹੈਗਾ, ਨਾਲੇ ਦਾ ਪੁਲ ਹੈਗਾ। ਤੁਸੀਂ ਨੇ ਵੀ ਉਦੋਂ ਨਾਲੇ ਦਾ ਪੁਲ ਬਣਾਇਆ ਸੀਗਾ, ਤਿੰਨ ਪਿੱਲਰਾਂ ਦਾ ਇਹ ਪੁਲ ਹੈ। ਤਾਂ ਇਹਦੇ ਵੱਲ ਵੀ ਜਿਹੜੀ ਨਜ਼ਰ ਮਾਰੋ, ਇਹਦਾ ਠੇਕਾ ਵੀ ਤਕਰੀਬਨ 2-2.5 ਕਰੋੜ ਰੁਪਏ ਦਾ ਹੋਇਆ ਹੈਗਾ। ਤੇ ਤੁਹਾਨੂੰ ਜਿਹੜਾ ਦੇਖਣਾ ਚਾਹੀਦਾ ਹੈਗਾ, ਇਸ ਪਾਸੇ ਵੱਲ ਨਜ਼ਰ ਮਾਰਨੀ ਚਾਹੀਦੀ ਹੈ ਕਿ ਇੱਕ ਤਾਂ ਇਹ 3 ਸਾਲ ਪਹਿਲਾਂ ਹੀ ਲੇਟ ਬਣ ਰਿਹਾ ਹੈਗਾ, ਜਿੱਥੇ ਇਹਨੂੰ ਅੱਜ ਨੂੰ ਬਣੇ ਨੂੰ 3 ਸਾਲ ਹੋ ਸਕਦੇ ਸੀਗੇ। ਤੁਹਾਡੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਹਲਕਾ ਲਹਿਰਾ ਗਾਗਾ ਦੇ ਵਿੱਚ ਇਹ ਪੁਲ ਹੈਗਾ, ਤਾਂ ਲੋਕਾਂ ਨੂੰ ਕਿਤੇ ਸੁਵਿਧਾ ਅੱਜ ਤੋਂ 3 ਸਾਲ ਪਹਿਲਾਂ ਮਿਲ ਜਾਣੀ ਚਾਹੀਦੀ ਸੀ ਇਸ ਪੁਲ ਦੀ, ਪਰ ਬਣ ਹੁਣ 2025 ਦੇ ਵਿੱਚ ਰਹੇਗਾ। ਸੋ ਇਹੀ ਬੇਨਤੀ ਕਰਦੇ ਹਾਂ ਕਿ ਇਸ ਨੂੰ ਜਿਹੜੀ ਧਿਆਨ ਦਿੱਤਾ ਜਾਵੇ ਤਾਂ ਜੋ ਜਲਦੀ ਤੋਂ ਜਲਦੀ ਲੋਕਾਂ ਨੂੰ ਮਿਲ ਸਕੇ, ਕਿਉਂਕਿ ਅੱਗੇ ਬਰਸਾਤਾਂ ਦਾ ਮੌਸਮ ਹੈ, ਬਰਸਾਤਾਂ ਦੇ ਮੌਸਮ ਦੇ ਕਰਕੇ ਲੋਕ ਤੰਗ ਪਰੇਸ਼ਾਨ ਹੋਣਗੇ, ਨਾਲਿਆਂ ਦੇ ਵਿੱਚ ਪਾਣੀ ਆ ਜਾਂਦਾ ਹੈਗਾ। ਸੋ ਇਹੀ ਬੇਨਤੀ ਹੈਗੀ। ਸੋ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।